ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ ਆਪਾਂ। ਤੇ ਸਭ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਵਿਊਅਰਸ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਤੇ ਚਾਹੇ ਉਹ ਆਪਣੇ ਪਿੰਡ ਤੋਂ ਜੁੜੇ ਹੋਏ ਨੇ ਜਾਂ ਬਾਹਰ ਤੋਂ ਜੁੜੇ ਹੋਏ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਸੀਂ ਇੰਨੇ ਘੱਟ ਟਾਈਮ 'ਚ ਮੈਨੂੰ ਇੰਨਾ ਵਧੀਆ ਸਪੋਰਟ ਕਰਿਆ ਤੇ ਮੈਨੂੰ ਵਧੀਆ ਵਧੀਆ ਕਮੈਂਟ ਕਰਕੇ ਐਪਰੀਸ਼ੀਏਟ ਕਰ ਰਹੇ ਹੋ, ਤਾਂ ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੇ ਬਲੌਗ ਦੀ ਆਪਾਂ ਸਟਾਰਟਿੰਗ ਕਰੀਏ ਜੀ ਦੁਪਹਿਰ ਤੋਂ, ਤੇ ਕਿਉਂਕਿ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਆਪਣੇ ਪਸ਼ੂਆਂ ਦਾ ਦੁਪਹਿਰ ਦਾ ਰੂਟੀਨ। ਤੇ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਈ ਜੀ ਅੱਜ। ਤੇ ਇੱਥੇ ਟਾਈਮ ਹੋ ਗਿਆ ਸੀਗਾ ਜੀ ਦੁਪਹਿਰ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਤੇ ਇੱਥੇ ਆਪਾਂ ਹੁਣ ਪਸ਼ੂਆਂ ਨੂੰ ਸਾਰਿਆਂ ਨੂੰ ਪਾਣੀ ਪਿਆ ਦਿੱਤਾ ਸੀਗਾ। ਤੇ ਕਿਉਂਕਿ ਜਿਹੜੇ ਛੋਟੇ ਪਸ਼ੂ ਨੇਗੇ ਚਾਰ, ਤਾਂ ਇਹ ਸਵੇਰੇ ਪਾਣੀ ਨਹੀਂ ਪੀਂਦੇ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਨਵਾਉਂਦੇ ਆਗੇ ਤਾਂ ਇੱਕ ਵਾਰ ਆਪਾਂ ਪਾਣੀ ਅੱਗੇ ਰੱਖ ਦਿੰਦੇ ਆਗੇ ਤੇ ਜਿਹਨੇ ਪੀਣਾ ਹੁੰਦਾ ਹੈਗਾ ਪੀ ਲੈਂਦਾ, ਤੇ ਬਾਕੀ ਨਹੀਂ ਇਹ ਜ਼ਿਆਦਾਤਰ ਗਿਆਰਾਂ ਜਾਂ ਸਾਢੇ ਗਿਆਰਾਂ ਵਜੇ ਪਾਣੀ ਪੀਂਦੇ ਨੇਗੇ, ਕਿਉਂਕਿ ਉਦੋਂ ਤੱਕ ਆਪਣਾ ਸਾਰਾ ਜੋ ਵੀ ਸੰਨੀ ਜਾਂ ਨੀਰਾ ਚਾਰਾ ਹੁੰਦਾ ਹੈਗਾ ਤਾਂ ਇਹ ਖਾ ਲੈਂਦੇ ਨੇ, ਤੇ ਫਿਰ ਇਹ ਉਸ ਤੋਂ ਬਾਅਦ ਪਾਣੀ ਪੀ ਕੇ ਸਾਰਾ ਦਿਨ ਵਧੀਆ ਬੈਠੇ ਰਹਿੰਦੇ ਨੇਗੇ। ਤੇ ਬਾਕੀ ਆਪਾਂ ਸਾਰੇ ਪਸ਼ੂਆਂ ਨੂੰ ਚਾਰ ਜਾਂ ਪੰਜ ਵਾਰ ਦਿਨ 'ਚ ਪਾਣੀ ਜ਼ਰੂਰ ਪਿਆਉਂਦੇ ਹਾਂ ਜੀ। ਤੇ ਇੱਥੇ ਅੱਜ ਵਧੀਆ ਧੁੱਪ ਸੀਗੀ ਤੇ ਇੰਨੀ ਹਵਾ ਵੀ ਨਹੀਂ ਚੱਲ ਰਹੀ ਸੀਗੀ ਅੱਜ। ਤੇ ਕਿਉਂਕਿ ਪਹਿਲਾਂ ਜਦੋਂ ਮੀਂਹ ਆਇਆ ਸੀਗਾ ਤਾਂ ਦੋ ਤਿੰਨ ਦਿਨ ਠੰਡ ਜ਼ਿਆਦਾ ਰਹੀ ਸੀਗੀ ਦੁਪਹਿਰ ਨੂੰ ਵੀ, ਤੇ ਤਾਂ ਕਰਕੇ ਆਪਾਂ ਜਿਮੀ ਨੂੰ ਡੇਲੀ ਨਹੀਂ ਨਵਾਉਂਦੇ ਜੀ। ਤੇ ਹੁਣ ਆਪਾਂ ਕਈ ਦਿਨਾਂ ਬਾਅਦ ਨਵਾਈ ਹੈਗੀ, ਕਿਉਂਕਿ ਜ਼ਿਆਦਾਤਰ ਇਹ ਅੰਦਰ ਹੀ ਹੁੰਦੀ ਹੈਗੀ, ਕੱਚੇ 'ਚ ਨਹੀਂ ਬੰਨ੍ਹਦੇ ਆਪਾਂ ਇਹਨੂੰ। ਤੇ ਬਾਕੀ ਅੱਜ ਮੰਮੀ ਇਹਨੂੰ ਨਵਾ ਰਹੀ ਸੀਗੀ ਦਹੀਂ ਤੇ ਲੱਸੀ ਨਾਲ, ਕਿਉਂਕਿ ਦਹੀਂ ਤੇ ਲੱਸੀ ਨਾਲ ਇਸ 'ਤੇ ਖੁਸ਼ਕੀ ਜਿਹੀ ਨਹੀਂ ਆਉਂਦੀ। ਤੇ ਕਿਉਂਕਿ ਕਈ ਵਾਰ ਜਦੋਂ ਸ਼ੈਂਪੂ ਇਸ 'ਤੇ ਰਹਿ ਜਾਂਦਾ ਹੈਗਾ ਵਾਲਾਂ 'ਚ, ਤਾਂ ਫਿਰ ਇਸ 'ਤੇ ਥੋੜ੍ਹੇ ਥੋੜ੍ਹੇ ਜ਼ਖਮ ਹੋਣ ਲੱਗ ਜਾਂਦੇ ਨੇਗੇ। ਤਾਂ ਕਰਕੇ ਅੱਜ ਆਪਾਂ ਇਹਨੂੰ ਦਹੀਂ ਤੇ ਲੱਸੀ ਨਾਲ ਵਧੀਆ ਨਵਾ ਕੇ ਤੇ ਇਹਨੂੰ ਖੁੱਲ੍ਹੇ ਪਾਣੀ ਨਾਲ ਵਧੀਆ ਨਵਾ ਦਿੱਤਾ ਸੀਗਾ, ਕਿਉਂਕਿ ਆਪਣੀ ਮੋਟਰ ਦਾ ਪਾਣੀ ਨਿੱਘਾ ਹੀ ਹੁੰਦਾ ਹੈਗਾ, ਜ਼ਿਆਦਾ ਠੰਡਾ ਨਹੀਂ ਹੁੰਦਾ। ਤੇ ਅੱਜ ਇੱਥੇ ਆਪਣੇ ਇਕੱਲੇ ਬਾਗਲ ਦੀ ਸਫਾਈ ਕਰਨੀ ਰਹਿ ਗਈ ਜੀ। ਤੇ ਕਿਉਂਕਿ ਆਪਾਂ ਪਹਿਲਾਂ ਜਿੰਨੀ ਵੀ ਆਪਣੀ ਹੋਰ ਸਫਾਈ ਸੀਗੀ ਤਾਂ ਆਪਾਂ ਉਹ ਸਾਰੀ ਕੰਪਲੀਟ ਕਰਤੀ। ਤੇ ਇੱਥੇ ਅੱਜ ਥੋੜ੍ਹਾ ਜਿਹਾ ਕਬਾੜ ਜ਼ਿਆਦਾ ਪਿਆ ਸੀਗਾ, ਤੇ ਕਿਉਂਕਿ ਆਪਾਂ ਜਿੰਨੀ ਵੀ ਸਫਾਈ ਕਰੀਏ ਤੇ ਜਿਹੜਾ ਕਬਾੜ ਸੀਗਾ ਤੇ ਉਹ ਆਪਾਂ ਬਾਗਲ 'ਚ ਇੱਕ ਸਾਈਡ ਇਕੱਠਾ ਕਰਤਾ ਸੀਗਾ।
ਕਿਉਂਕਿ ਜੀ ਜੇ ਆਪਾਂ ਇੱਕ ਥਾਂ ਕਬਾੜ ਇਕੱਠਾ ਕਰ ਦਿੰਦੇ ਆਂਗੇ ਤਾਂ ਫਿਰ ਜਦੋਂ ਇੰਨੇ ਆਪਾਂ ਕਬਾੜ ਵੇਚ ਦਿਆਂਗੇ ਤਾਂ ਆਪਾਂ ਨੂੰ ਪਰੇਸ਼ਾਨੀ ਨਹੀਂ ਹੁੰਦੀ, ਕਿਉਂਕਿ ਫਿਰ ਆਪਾਂ ਨੂੰ ਇਕੱਠਾ ਕਰਨਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈਗਾ ਇੱਕੋ ਟਾਈਮ। ਅਤੇ ਤਾਂ ਕਰਕੇ ਆਪਾਂ ਸਾਰਾ ਇੱਕ ਵਾਰ ਇਕੱਠਾ ਕਰਕੇ ਰੱਖ ਦਿੰਦੇ ਆਂਗੇ ਅਤੇ ਜਦੋਂ ਆਪਾਂ ਕਬਾੜ ਵੇਚਣਾ ਹੁੰਦਾ ਹੈਗਾ ਤਾਂ ਇਕੱਠਾ ਸਾਰਾ ਵਧੀਆ ਵਿਕ ਜਾਂਦਾ ਹੈਗਾ। ਅਤੇ ਇੱਥੇ ਜਿਮੀ ਨਹਾਉਣ ਤੋਂ ਬਾਅਦ ਸੇਕ ਰਹੀ ਸੀ ਜੀ ਧੁੱਪ, ਕਿਉਂਕਿ ਆਪਾਂ ਇਹਨੂੰ ਨਵ੍ਹਾਉਣ ਤੋਂ ਬਾਅਦ ਸਿੱਧਾ ਛਾਂ 'ਚ ਨਹੀਂ ਬੰਨ੍ਹਦੇ, ਅਤੇ ਕਿਉਂਕਿ ਛਾਂ 'ਚ ਬੰਨ੍ਹਣ ਨਾਲ ਇਸ 'ਤੇ ਫਿਰ ਵੀ ਵਾਲ ਗਿੱਲੇ ਰਹਿ ਜਾਂਦੇ ਨੇਗੇ ਅਤੇ ਉਸ ਨਾਲ ਫਿਰ ਇਸ 'ਤੇ ਜ਼ਖਮ ਵੀ ਹੋ ਜਾਂਦੇ ਨੇਗੇ। ਅਤੇ ਤਾਂ ਕਰਕੇ ਆਪਾਂ ਇਹਨੂੰ ਨਵ੍ਹਾਉਣ ਤੋਂ ਬਾਅਦ ਇਹਦੇ ਕੰਘੀ ਕਰ ਦਿੰਦੇ ਆਂਗੇ ਵਾਲਾਂ 'ਤੇ, ਅਤੇ ਫਿਰ ਉਸ ਤੋਂ ਬਾਅਦ ਇਹ ਧੁੱਪੇ ਬੈਠੀ ਰਹਿੰਦੀ ਹੈਗੀ। ਬਾਕੀ ਜਿਹਨੇ ਛਾਂ 'ਚ ਬੈਠਣਾ ਹੁੰਦਾ ਹੈਗਾ ਤਾਂ ਹੀ ਮੰਜੇ ਥੱਲੇ ਬੈਠ ਜਾਂਦੀ ਹੈ। ਅਤੇ ਫਿਰ ਇਹਨੇ ਉਸ ਤੋਂ ਬਾਅਦ ਆਪਾਂ ਇਹਨੂੰ ਅੰਦਰ ਬੰਨ੍ਹ ਆਉਂਦੇ ਆਂਗੇ ਤਾਂ ਬੈੱਡ 'ਤੇ, ਤਾਂ ਇਹ ਫਿਰ ਅੰਦਰ ਵਧੀਆ ਬੈਠੀ ਰਹਿੰਦੀ ਹੈਗੀ। ਅਤੇ ਇੱਥੇ ਖਾ ਰਹੀ ਸੀਗੀ ਕੱਦੂ, ਕਿਉਂਕਿ ਇਹਨੂੰ ਕੱਦੂ ਖਾਣੇ ਜ਼ਿਆਦਾ ਪਸੰਦ ਨੇ। ਅਤੇ ਇੱਥੇ ਆਪਾਂ ਜਿਹੜੇ ਆਪਣੇ ਚੁੱਲ੍ਹੇ ਵਾਲੀਆਂ ਟੀਨਾਂ ਨੇ, ਕਿਉਂਕਿ ਜਿਹੜਾ ਆਪਣਾ ਬਾਹਰ ਚੁੱਲ੍ਹਾ ਹੈਗਾ ਤਾਂ ਉਸ 'ਤੇ ਜਿਹੜੀਆਂ ਆਪਾਂ ਸ਼ੈੱਡ ਪਾਇਆ ਹੋਇਆ ਹੈਗਾ ਅਤੇ ਉਸ 'ਤੇ ਵੀ ਆਪਾਂ ਕੱਲ੍ਹ ਰੰਗ ਕਰ ਦਿੱਤਾ ਸੀਗਾ। ਅਤੇ ਇੱਥੇ ਆਪਾਂ ਹਰੇ ਵਾਲੀ ਮਸ਼ੀਨ ਇੱਕ ਵਾਰ ਆਪਣੀ ਇੱਕ ਸਾਈਡ ਲਾ ਦਿੱਤੀ ਜੀ ਸਾਫ਼ ਕਰਕੇ, ਕਿਉਂਕਿ ਹਲੇ ਆਪਣੇ ਹਰਾ ਚਾਰਾ ਛੋਟਾ ਜੀ। ਅਤੇ ਬਾਕੀ ਆਪਾਂ ਕੱਲ੍ਹ ਨੂੰ ਇੱਕ ਚੀਜ਼ ਪਸ਼ੂਆਂ ਲਈ ਹੋਰ ਐਡ ਕਰਾਂਗੇ, ਤਾਂ ਜਿਹੜੀ ਵੀ ਚੀਜ਼ ਆਪਾਂ ਐਡ ਕਰਾਂਗੇ ਤਾਂ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਜ਼ਰੂਰ ਸ਼ੇਅਰ ਕਰਾਂਗੇ। ਅਤੇ ਇੱਥੇ ਉਸ ਤੋਂ ਬਾਅਦ ਆਪਾਂ ਜਿਮੀ ਨੂੰ ਬਿਸਕਿਟ ਅਤੇ ਫੀਡ ਪਾ ਦਿੱਤੀ ਸੀਗੀ, ਕਿਉਂਕਿ ਜੇ ਆਪਾਂ ਇਹਨਾਂ ਨੂੰ ਵੀ ਫੀਡ ਜਾਂ ਮਤਲਬ ਬਿਸਕਿਟ ਨਹੀਂ ਪਾਉਂਦੇ ਤਾਂ ਇਹ ਥੋੜ੍ਹੀ ਜਿਹੀ ਕਮਜ਼ੋਰ ਵੀ ਹੋ ਜਾਂਦੀ ਹੈਗੀ ਅਤੇ ਪਿੱਛੇ ਥੋੜ੍ਹੀ ਜਿਹੀ ਬਿਮਾਰ ਵੀ ਹੋ ਗਈ ਸੀ। ਤਾਂ ਕਰਕੇ ਹੁਣ ਆਪਾਂ ਇਹਨੂੰ ਫੀਡ ਅਤੇ ਬਿਸਕਿਟ ਡੇਲੀ ਰੂਟੀਨ 'ਚ ਪਾਉਂਦੇ ਆਂਗੇ। ਅਤੇ ਕਿਉਂਕਿ ਦੋ ਟਾਈਮ ਇਹ ਰੋਟੀ ਜਾਂ ਚੂਰੀ ਦੇ ਨਾਲ ਵੈਸੇ ਦੋਨੋਂ ਟਾਈਮ ਕੱਚੀ ਲੱਸੀ ਪੀਂਦੀ ਹੈਗੀ, ਅਤੇ ਕਿਉਂਕਿ ਇਹ ਖੱਟੀ ਲੱਸੀ ਤਾਂ ਪੀਂਦੀ ਨਹੀਂ ਹੈਗੀ। ਅਤੇ ਬਾਕੀ ਆਪਾਂ ਇਸ ਨੂੰ ਦੁੱਧ ਦੇ ਵਿੱਚ ਜੇ ਥੋੜ੍ਹੀ ਜਿਹੀ ਫੀਡ ਪਾ ਦਈਏ ਤਾਂ ਇਹ ਬਸ ਉਨਾ ਕੁ ਦੁੱਧ ਪੀਊਗੀ ਜਿੰਨੇ ਕੁ 'ਚ ਆਪਾਂ ਫੀਡ ਪਾ ਦਿੰਦੇ ਆਂਗੇ, ਤਾਂ ਇਹ ਇੰਨਾ ਦੁੱਧ ਵੀ ਨਹੀਂ ਪੀਂਦੀ ਹੈਗੀ। ਅਤੇ ਤਾਂ ਕਰਕੇ ਆਪਾਂ ਇਸ ਨੂੰ ਹੁਣ ਫੀਡ ਸਟਾਰਟ ਰੱਖਦੇ ਆਂਗੇ, ਆਪਾਂ ਫੀਡ ਇਹਦੀ ਬੰਦ ਨਹੀਂ ਕਰਦੇ। ਅਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।